ਕੋਈ ਅਲਫਾਜ਼ ਹੀ ਨਹੀਂ ਢੱਲਾ ਸਾਹਿਬ ਕੋਈ ਇਹੋ ਜਿਹੇ ਲਫ਼ਜ਼ ਨਹੀਂ ਹੁੰਦੇ ਜਿਹੜੇ ਆਪਾਂ ਇਹੋ ਜਿਹੇ ਹਾਲਾਤਾਂ ਅੰਦਰ ਕਹਿ ਸਕੀਏ ਲੇਕਿਨ ਜਿਹੜੀ 7 ਵਜੇ ਆ ਜਿਹੜੀ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ ਉਹਦੇ ਲਈ ਕੋਈ ਅਲਫਾਜ਼ ਨਹੀਂ ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਮੌਕਿਆਂ ਤੇ ਨਾ ਆਪਣੀ ਇਨਸਾਨੀਅਤ ਦਾ ਪਤਾ ਲੱਗਦਾ ਆਸ-ਪਾਸੇ ਵਾਲੇ ਜਦੋਂ ਇਹ ਗੱਲ ਹੋਈ ਸਭ ਨੇ ਮਤਲਬ ਅਗਿਆ ਕੇ ਮਦਦ ਕੀਤੀ ਆਪਣੇ ਸ਼ਹਿਰ ਦੀਏ ਮੈਂ ਨਾ ਨਹੀਂ ਕਿਸਦਾ ਲੈਂਦਾ ਕੋਈ ਡਾਕਟਰ ਕੋਈ ਸਮਾਜ ਸੇਵੀ ਸੰਸਥਾ ਤੁਹਾਡੀਆਂ ਸੰਸਥਾਵਾਂ ਜਿੰਨੇ ਪੱਤਰਕਾਰ ਸੀ ਸਭ ਨੇ ਨਾਲ ਦੀ ਨਾਲ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਸੀ ਯਾਰ ਇੰਨੀ ਸਾਡੀ ਪਹੁੰਚ ਆ ਸੀ ਆਪਦੀ ਪਹੁੰਚ ਤੋਂ ਵੱਧ ਕੇ ਮਦਦ ਕਰ ਰਹੇ ਲੇਕਿਨ ਧੰਨਵਾਦ ਤਾਂ ਮੈਂ ਕਰਦਾ ਸੈਂਟਰਲ ਗਵਰਨਮੈਂਟ ਦਾ ਭਾਰਤ ਸਰਕਾਰ ਦਾ ਉਹਨਾਂ ਨੇ ਸਾਡਾ ਇੱਕ ਵੀ ਰੁਪਿਆ ਨਹੀਂ ਲਗਾਇਆ ਦਿੱਤਾ ਕਾਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ ਇਕੱਲਾ ਬੇਟਾ ਸੀ ਫਾਦਰ ਤੋਂ ਅਮਰਜੀਤ ਤੋਂ ਇਹਨਾਂ ਤੋਂ ਬੜਾ ਕੰਮ ਨਹੀਂ ਹੁੰਦਾ ਸ਼ੂਗਰ ਦੇ ਮਰੀਜ਼ ਨੇ ਤਾਂ ਜਿਹੜੇ ਪੈਸੇ ਇਕੱਠੇ ਹੋਇਆ ਉਹ ਅਸੀਂ ਪਰਿਵਾਰ ਨੂੰ ਦਿੱਤੇ ਆ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆ ਗਾਹਾਂ ਵੀ ਆਪਾਂ ਨੂੰ ਮਦਦ ਕਰਕੇ ਇਹਨਾਂ ਨੇ ਆਪਦੇ ਪੈਰਾਂ ਤੇ ਦੁਬਾਰਾ ਖੜਾ ਕਰਨਾ ਪਊਗਾ ਸਮੇਂ ਨਾਲ ਵਕ ਟਾਈਮ ਜ਼ਰੂਰ जख्म ਭਰੂਗਾ ਪਰ ਉਹਨਾਂ ਨੂੰ ਜਿਨ੍ਹਾਂ ਦਾ ਪੁੱਤ ਗਿਆ ਉਹਦੀ ਕਮੀ ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ ਮੈਂ ਬੀਬਾ ਜੀ ਅਰ ਸਮੇਤ ਕੌਰ ਬਾਗਲ ਜੀ ਦਾ ਸੈਂਟਰਲ ਗਵਰਨਮੈਂਟ ਹੈਰ ਜਿਨ੍ਹਾਂ ਨੇ ਆਫ਼ਤਾ ਸਮਝ ਕੇ ਸਾਡੀ ਮਦਦ ਕੀਤੀ ਸਾਡਾ ਆਵਦਾ ਭਰਾ ਸੀ ਸਾਡੇ ਗਿੱਦਰਵੇ ਦਾ ਨਾਲ ਹੀ ਇੱਥੇ ਰਹਿੰਦਾ ਸੀ ਬੱਚਿਆਂ ਨਾਲ ਪੜਦਾ ਸੀ ਸਾਡੇ ਨਾਲ ਖੇਡਦਾ ਸੀ ਬਾਹਰ ਗਿਆ ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ ਸਾਡਾ ਆਵਦਾ ਭਰਾ ਗਿਆ ਕਿਸੇ ਦਾ ਪੁੱਤ ਕਿਸੇ ਦਾ ਭਰਾ ਕਿਸੇ ਦਾ ਭਾਈ ਉਹਨਾਂ ਦੀ ਕਮੀ ਹਮੇਸ਼ਾ ਪੂਰੀ ਨਹੀਂ ਨਹੀਂ ਹੋਣੀ ਉਹਨਾਂ ਦੀ ਕਾਠ ਹਮੇਸ਼ਾ ਮਹਿਸੂਸ ਹੁੰਦੀ ਰਹੂਗੀ ਉਹਨਾਂ ਚੱਕਰ ਤੁਹਾਡੇ ਸਾਰਿਆਂ ਦੇ ਸਹਿਯੋਗ ਲਈ ਧੰਨਵਾਦ ਅੱਗੇ ਵੀ ਸਹਿਯੋਗ ਲਈ ਬੇਨਤੀ ਕਰਦਾ ਹਾਂ ਕੋਈ ਅਲਫਾਜ਼ ਹੀ ਨਹੀਂ ਢੱਲਾ ਸਾਹਿਬ ਕੋਈ ਇਹੋ ਜਿਹੇ ਲਫ਼ਜ਼ ਨਹੀਂ ਹੁੰਦੇ ਜਿਹੜੇ ਆਪਾਂ ਇਹੋ ਜਿਹੇ ਹਾਲਾਤਾਂ ਅੰਦਰ ਕਹਿ ਸਕੀਏ ਲੇਕਿਨ ਜਿਹੜੀ 7 ਵਜੇ ਹੈ ਜਿਹੜੀ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ ਉਦੇ ਲਈ ਕੋਈ ਅਲਫਾਜ਼ ਨਹੀਂ ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਮੌਕਿਆਂ ਤੇ ਨਾ ਆਪਣੀ ਇਨਸਾਨੀਅਤ ਦਾ ਪਤਾ ਲੱਗਦਾ ਆਸ-ਪਾਸਿਆਂ ਲੋਕ ਜਦੋਂ ਇਹ ਗੱਲ ਹੋਈ ਸਭ ਨੇ ਮਤਲਬ ਅੱਗੇ ਆ ਕੇ ਮਦਦ ਕੀਤੀ ਆਪਣੇ ਸ਼ਹਿਰ ਦੀ ਇਹ ਮੈਂ ਨਾ ਨਹੀਂ ਕਿਸਦਾ ਲੈਂਦਾ ਕੋਈ ਡਾਕਟਰ ਕੋਈ ਸਮਾਜ ਸੇਵੀ ਸੰਸਥਾ ਤੁਹਾਡੀਆਂ ਸੰਸਥਾਵਾਂ ਜਿੰਨੇ ਪੱਤਰਕਾਰ ਸੀ ਸਭ ਨੇ ਨਾਲ ਦੀ ਨਾਲ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਸੀ ਯਾਰ ਇੰਨੀ ਸਾਡੀ ਪਹੁੰਚ ਅਸੀਂ ਆਲਦੀ ਪਹੁੰਚ ਤੋਂ ਵੱਧ ਕੇ ਮਦਦ ਕਰ ਰਹੇ ਲੇਕਿਨ ਧੰਨਵਾਦ ਤਾਂ ਮੈਂ ਕਰਦਾ ਸੈਂਟਰਲ ਗਵਰਨਮੈਂਟ ਦਾ ਭਾਰਤ ਸਰਕਾਰ ਦਾ ਉਹਨਾਂ ਨੇ ਸਾਡਾ ਇੱਕ ਵੀ ਰੁਪਿਆ ਨਹੀਂ ਲੈ ਕਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ ਇਕੱਲਾ ਬੇਟਾ ਸੀ ਫਾਦਰ ਤੋਂ ਅਮਰਜੀਤ ਤੋਂ ਇਹਨਾਂ ਤੋਂ ਬਾਲਾ ਕੰਮ ਨਹੀਂ ਹੁੰਦਾ ਸ਼ੂਗਰ ਦੇ ਮਰੀਜ਼ ਨੇ ਤਾਂ ਜਿਹੜੇ ਪੈਸੇ ਇਕੱਠੇ ਹੋਏ ਉਹ ਅਸੀਂ ਪਰਿਵਾਰ ਨੂੰ ਦਿੱਤੇ ਆ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆ ਗਾਹਾਂ ਵੀ ਆਪਾਂ ਨੂੰ ਮਦਦ ਕਰਕੇ ਇਹਨਾਂ ਨੂੰ ਆਪਦੇ ਪੈਰਾਂ ਤੇ ਦੁਬਾਰਾ ਖੜਾ ਕਰਨਾ ਪਊਗਾ ਸਮੇ ਨਾਲ ਵਿਟ ਟਾਈਮ ਜ਼ਰੂਰ जख्म ਭਰੂਗਾ ਪਰ ਉਹਨਾਂ ਨੂੰ ਜਿਨ੍ਹਾਂ ਦਾ ਪੁੱਤ ਗਿਆ ਉਹਦੀ ਕਮੀ ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ ਮੈਂ ਬੀਬਾ ਜੀ ਔਰ ਸਮੇਤ ਕੌਰ ਬਾਗਲ ਜੀ ਦਾ ਸੈਂਟਰਲ ਗਵਰਨਮੈਂਟ ਦਾ ਹੈ ਜਿਨ੍ਹਾਂ ਨੇ ਆਫ਼ਤਾ ਸਮਝ ਕੇ ਸਾਡੀ ਮਦਦ ਕੀਤੀ ਸਾਡਾ ਆਪਦਾ ਭਰਾ ਸੀ ਸਾਡੇ ਗਿੱਦਰਵੇ ਦਾ ਨਾਲ ਹੀ ਇੱਥੇ ਰਹਿੰਦਾ ਸੀ ਬੱਚਿਆਂ ਨਾਲ ਪੜਦਾ ਸੀ ਸਾਡੇ ਨਾਲ ਖੇਡਦਾ ਸੀ ਬਾਹਰ ਗਿਆ ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ ਸਾਡਾ ਆਪਦਾ ਭਰਾ ਗਿਆ ਕਿਸੇ ਦਾ ਪੁੱਤ ਕਿਸੇ ਦਾ ਭਰਾ ਕਿਸੇ ਦਾ ਭਾਈ ਉਹਨਾਂ ਦੀ ਕਮੀ ਹਮੇਸ਼ਾ ਪੂਰੀ ਨਹੀਂ ਨਹੀਂ ਹੋਣੀ ਉਹਨਾਂ ਦੀ ਘਾਟ ਹਮੇਸ਼ਾ ਮਹਿਸੂਸ ਹੁੰਦੀ ਰਹੂਗੀ ਉਹਨਾਂ ਚਿੱਕਰ ਤੁਹਾਡੇ ਸਾਰਿਆਂ ਦੇ ਸਹਿਯੋਗ ਲਈ ਧੰਨਵਾਦ ਅੱਗੇ ਵੀ ਸਹਿਯੋਗ ਲਈ ਬੇਨਤੀ ਕਰਦਾ ਹਾਂ